ਇਸ ਟਾਈਮ ਕੈਨੇਡਾ 'ਚ ਬਹੁਤ ਸਾਰੇ ਪੰਜਾਬੀ ਭੋਲੇ ਭਾਲੇ ਲੋਕਾਂ ਨਾਲ ਧੱਕਾ ਹੋ ਰਿਹਾ। ਅਫਸੋਸ ਦੀ ਗੱਲ ਇਹ ਹੈ ਕਿ ਕਿਸੇ ਨੂੰ ਵੀ ਇਸ ਚੀਜ਼ ਬਾਰੇ ਨਹੀਂ ਪਤਾ। ਕਿਤੇ ਤੁਸੀਂ ਵੀ ਜਾਂ ਤੁਹਾਡੇ ਬੱਚੇ ਇਸ ਧੋਖੇ ਦਾ ਸ਼ਿਕਾਰ ਤਾਂ ਨਹੀਂ ਹੋਗੇ? ਇਹ ਪਤਾ ਕਰਨ ਲਈ ਤੁਹਾਨੂੰ ਵੀਡੀਓ ਨੂੰ ਪੂਰਾ ਦੇਖਣਾ ਪਵੇਗਾ। ਕੁਝ ਲੁਟੇਰੇ ਏਜੰਟਾਂ ਦੀਆਂ ਮਿੱਠੀਆਂ ਗੱਲਾਂ 'ਚ ਫਸ ਕੇ ਸੈਂਕੜੇ ਪਰਿਵਾਰਾਂ ਦੀਆਂ ਰਾਤਾਂ ਦੀਆਂ ਨੀਂਦਾਂ ਉਡਾਈਆਂ ਜਾ ਰਹੀਆਂ ਨੇ। ਦਾਅਵਾ ਕੀਤਾ ਜਾ ਰਿਹਾ ਹੈ ਕਿ ਸਰਕਾਰ ਪੰਜਾਹ ਹਜ਼ਾਰ ਤੋਂ ਸੱਤਰ ਹਜ਼ਾਰ ਡਾਲਰ ਦਾ ਰਿਫੰਡ ਦੇਵੇਗੀ, ਪਰ ਹਕੀਕਤ ਵਿੱਚ ਇਹ ਇੱਕ ਖਤਰਨਾਕ ਫਰੇਬ ਹੈ ਜੋ ਪੰਜਾਬੀਆਂ ਦੇ ਭਰੋਸੇ ਨੂੰ ਤਾਰ-ਤਾਰ ਕਰ ਰਿਹਾ ਹੈ। ਕੁਝ ਚਲਾਕ ਏਜੰਟਾਂ ਨੇ ਸਟੂਡੈਂਟ ਵੀਜ਼ੇ, ਪੀਆਰ ਜਾਂ ਰਿਫਿਊਜੀ ਕੇਸਾਂ ਦੇ ਨਾਮ ਤੇ ਕੈਨੇਡਾ ਪਹੁੰਚੇ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਹੈ। ਇਹਨਾਂ ਦਾ ਦਾਅਵਾ ਹੈ ਕਿ ਤੁਹਾਨੂੰ ਸਰਕਾਰੀ ਫੰਡਾਂ ਦੀ ਗ੍ਰਾਂਟ ਮਿਲੇਗੀ, ਪਰ ਅਸਲੀਅਤ ਵਿੱਚ ਇਹ ਕਾਲਜਾਂ ਅਤੇ ਏਜੰਟਾਂ ਦੀ ਮਿਲੀ ਭਗਤ ਹੈ। ਕੁਝ ਘਟੀਆ ਕਾਲਜ ਇਹਨਾਂ ਏਜੰਟਾਂ ਨੂੰ ਕਮਿਸ਼ਨ ਦੇ ਕੇ ਫਰਜ਼ੀ ਐਡਮਿਸ਼ਨ ਵੇਚ ਰਹੇ ਨੇ, ਜਿਸ ਨਾਲ ਬੇਗੁਨਾਹ ਪਰਿਵਾਰਾਂ ਦੇ ਲੱਖਾਂ ਡਾਲਰ ਲੁੱਟੇ ਜਾ ਰਹੇ ਨੇ। ਕੁਝ ਏਜੰਟ ਤਾਂ ਨਾਮਰਦੀ ਵਾਲੀਆਂ ਸ਼ਰਤਾਂ ਤੇ ਉਤਰ ਆਏ ਹਨ। ਕੁੜੀਆਂ ਨਾਲ ਰਿਸ਼ਤੇ ਜੋੜਨ ਦੀਆਂ ਵੀ ਭਿਅੰਕਰ ਘਟਨਾਵਾਂ ਸਾਹਮਣੇ ਆਈਆਂ ਨੇ। ਸਭ ਤੋਂ ਦੁਖਦਾਈ ਪਹਿਲੂ ਇਹ ਹੈ ਕਿ ਇਹ ਠੱਗੀ ਕੈਨੇਡਾ ਵਿੱਚ ਬੈਠੇ ਪੰਜਾਬੀਆਂ ਦੇ ਹੀ ਹੱਥਾਂ ਰਾਹੀਂ ਹੋ ਰਹੀ ਹੈ। ਕੁਝ ਲਾਲਚੀ ਏਜੰਟਾਂ ਨੇ ਆਪਣੇ ਹੀ ਭਰਾਵਾਂ ਨੂੰ ਫਸਾਉਣ ਲਈ ਝੂਠੇ ਵਾਅਦੇ ਕੀਤੇ ਨੇ। ਕਈਆਂ ਨੂੰ ਦੱਸਿਆ ਗਿਆ ਕਿ ਉਹਨਾਂ ਦੇ ਪਰਮਾਨੈਂਟ ਰੈਜ਼ੀਡੈਂਸੀ ਜਾਂ ਰਿਫਿਊਜੀ ਕੇਸਾਂ ਦੇ ਨਾਲ-ਨਾਲ ਇਹ ਫੰਡ ਵੀ ਮਿਲ ਜਾਣਗੇ, ਪਰ ਇਹ ਸਾਰੇ ਝੂਠੇ ਦਾਅਵੇ ਸਨ। ਕੁਝ ਮਾਸੂਮ ਸਟੂਡੈਂਟਸ ਤੋਂ ਤਾਂ ਐਡਮਿਸ਼ਨ ਫੀਸ ਵੀ ਲੈ ਕੇ ਕਾਲਜਾਂ ਨੇ ਉਹਨਾਂ ਨੂੰ ਡਿਪੋਰਟੇਸ਼ਨ ਦੇ ਰਾਹ ਤੇ ਧੱਕ ਦਿੱਤਾ। ਇਹਨਾਂ ਧੋਖੇਬਾਜ਼ਾਂ ਨੇ ਨਾ ਸਿਰਫ ਪੈਸੇ ਲੁੱਟੇ, ਸਗੋਂ ਕਈਆਂ ਦੇ ਸੁਪਨੇ ਵੀ ਚੂਰ-ਚੂਰ ਕਰ ਦਿੱਤੇ। ਇਹ ਸਕੈਮ ਕਿਸੇ ਫਿਲਮੀ ਪਲਾਟ ਨਾਲੋਂ ਘੱਟ ਨਹੀਂ। ਏਜੰਟਾਂ ਨੇ ਸੋਸ਼ਲ ਮੀਡੀਆ ਤੇ ਝੂਠੇ ਐਲਾਨ ਫੈਲਾਏ ਕਿ ਕੈਨੇਡਾ ਸਰਕਾਰ ਨੇ ਨਵੇਂ ਪ੍ਰੋਗਰਾਮ ਲਾਂਚ ਕੀਤੇ ਨੇ। ਕੁਝ ਨੇ ਤਾਂ ਫਰਜ਼ੀ ਦਸਤਾਵੇਜ਼ ਬਣਾ ਕੇ ਵੀਜ਼ੇ ਅਪਰੂਵਲ ਦੇ ਝੂਠੇ ਵਾਅਦੇ ਕੀਤੇ, ਪਰ ਜਦੋਂ ਪੀੜਤਾਂ ਨੇ ਸੱਚਾਈ ਜਾਣੀ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਕਈਆਂ ਨੇ ਕਰਜ਼ੇ ਲੈ ਕੇ ਪੈਸੇ ਭੇਜੇ, ਪਰ ਨਤੀਜਾ ਸਿਫਰ ਰਿਹਾ। ਕੁਝ ਪਰਿਵਾਰਾਂ ਦੇ ਤਾਂ ਘਰ ਵਿਕ ਗਏ ਤੇ ਕੁਝ ਨੇ ਜਾਨ ਤੱਕ ਗੁਆ ਦਿੱਤੀ। ਇਹ ਫਰੇਬ ਸਿਰਫ ਪੈਸੇ ਦੀ ਲੁੱਟ ਨਹੀਂ, ਸਗੋਂ ਮਾਨਸਿਕ ਅਤੇ ਭਾਵਨਾਤਮਕ ਤੌਰ ਤੇ ਵੀ ਕਮਿਊਨਿਟੀ ਨੂੰ ਤਬਾਹ ਕਰ ਰਿਹਾ ਹੈ। ਇਹ ਖਬਰ ਸੁਣ ਕੇ ਜੇ ਤੁਹਾਡੇ ਵਿੱਚੋਂ ਕੋਈ ਵੀ ਕੈਨੇਡਾ ਜਾਣ ਦੀਆਂ ਗੱਲਾਂ ਕਰ ਰਿਹਾ ਹੈ, ਤਾਂ ਉਸ ਨੂੰ ਇਹ ਵੀਡੀਓ ਜ਼ਰੂਰ ਦਿਖਾਓ। ਯਾਦ ਰੱਖੋ, ਕੈਨੇਡਾ ਸਰਕਾਰ ਕਦੇ ਵੀ ਪੰਜਾਹ ਹਜ਼ਾਰ ਜਾਂ ਸੱਤਰ ਹਜ਼ਾਰ ਡਾਲਰ ਦੀਆਂ ਐਸੀਆਂ ਗ੍ਰਾਂਟਾਂ ਨਹੀਂ ਦਿੰਦੀ। ਇਹ ਸਾਰਾ ਖੇਡ ਚਲਾਕ ਏਜੰਟਾਂ ਅਤੇ ਕਾਲਜਾਂ ਦਾ ਹੈ। ਜੇ ਤੁਸੀਂ ਜਾਂ ਤੁਹਾਡੇ ਕੋਲ ਕੋਈ ਇਸ ਫਰੇਬ ਦਾ ਸ਼ਿਕਾਰ ਹੋਇਆ ਹੈ, ਤਾਂ ਤੁਰੰਤ ਪੁਲਿਸ ਨਾਲ ਸੰਪਰਕ ਕਰੋ। ਇਸ ਵੀਡੀਓ ਨੂੰ ਹਰ ਉਸ ਪੰਜਾਬੀ ਤੱਕ ਪਹੁੰਚਾਓ ਜੋ ਕੈਨੇਡਾ ਜਾਣ ਦੇ ਸੁਪਨੇ ਦੇਖ ਰਿਹਾ ਹੈ। ਇੱਕ ਸ਼ੇਅਰ ਸੈਂਕੜਿਆਂ ਨੂੰ ਤਬਾਹੀ ਤੋਂ ਬਚਾ ਸਕਦਾ ਹੈ। ਵਾਹਿਗੁਰੂ ਜੀ ਦਾ ਨਾਮ ਲੈ ਕੇ ਇਸ ਸੰਦੇਸ਼ ਨੂੰ ਫੈਲਾਉਣ ਵਿੱਚ ਜੁਟ ਜਾਓ, ਨਹੀਂ ਤਾਂ ਅੱਗੇ ਚੱਲ ਕੇ ਰੋਣ ਪਛਤਾਉਣ ਦਾ ਸਮਾਂ ਆਵੇਗਾ। ਸਤਰਕ ਰਹੋ, ਸੁਚੇਤ ਰਹੋ ਤੇ ਇਸ ਵੀਡੀਓ ਨੂੰ ਹਰ ਕਿਸੇ ਤੱਕ ਪਹੁੰਚਾਓ।